ਅ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੁੱਖਾਂ ਬਾਰੇ ਚਰਚਾ ਕਰਦੇ ਆ, ਉਹਨਾਂ ਦੀਆਂ ਸਬਜ਼ੀ ਕਿਵੇਂ ਬਣਦੀ ਉਹਦਾ ਦਿਖਾਉਂਦੇ ਆ, ਅਚਾਰ ਕਿਵੇਂ ਪੈਂਦੇ ਆ। ਇਹ ਢੱਕ ਦੇ ਕੇਸੂ ਜਿਹੜਾ ਸਾਡਾ ਦਰਖਤ ਹੈਗਾ ਪੰਜਾਬ ਦਾ, ਪਲਾਸ਼ ਬੋਲਦੇ ਆ, ਉਹਦੀ ਪਹਿਲਾਂ ਚਾਹ ਵੀ ਬਣਾ ਕੇ ਦਿਖਾਈ ਤੁਹਾਨੂੰ ਅਸੀਂ। ਅੱਜ ਸ਼ਰਬਤ ਬਣਾਇਆ ਹੈਗਾ, ਇਹ ਖੱਟਾ ਮਿੱਠਾ ਸ਼ਰਬਤ ਹੈਗਾ, ਇਹ ਤੁਸੀਂ ਪੀ ਸਕਦੇ ਹੋ। ਬਹੁਤ ਹੀ ਇੱਕ ਕੁਦਰਤ ਦਾ ਇੱਕ ਬਹੁਤ ਹੀ ਕਰਿਸ਼ਮਾ ਹੈ ਵੀ ਮਤਲਬ ਜਿਹੜਾ ਸ਼ਰਬਤ ਹੈਗਾ, ਕਿਉਂਕਿ ਗੱਲ ਇਸ ਤਰ੍ਹਾਂ ਹੈਗੀ ਹੈ, ਇਹ ਸ਼ਰਬਤ ਯੂਰੀਨਰੀ ਇਨਫੈਕਸ਼ਨ ਨੂੰ ਠੀਕ ਕਰਦਾ ਹੈਗਾ, ਬਾਡੀ ਠੰਡਕ ਲਿਆਉਂਦਾ। ਇਹਨੂੰ ਅਸੀਂ ਬਰਫ਼ ਪਾ ਕੇ, ਜੀਰੇ ਦਾ ਪਾਊਡਰ ਪਾਇਆ ਇਹਦੇ ਵਿੱਚ ਤੇ ਪੁਦੀਨਾ ਪਾਇਆ। ਤੁਸੀਂ ਇਹਨੂੰ ਹੋਰ ਢੰਗ ਨਾਲ ਬਣਾ ਸਕਦੇ ਹੋ, ਬਰਫ਼ ਪਾ ਕੇ, ਮਤਲਬ ਜੀਰਾ ਪਾ ਕੇ ਤੇ ਇਹਨੂੰ ਨਿੰਬੂ ਦਾ ਵਿੱਚ ਵੀ ਮਿਲਾ ਸਕਦੇ ਹੋ, ਸ਼ਹਿਦ ਵੀ ਪਾ ਸਕਦੇ ਹੋ, ਮਿੱਠਾ ਵੀ ਪਾ ਸਕਦੇ ਹੋ ਤੇ ਗੁੜ ਵੀ ਪਾ ਸਕਦੇ ਹੋ। ਅੱਜ ਅਸੀਂ ਬਣਾਇਆ ਹੈਗਾ ਤੇ ਬਹੁਤ ਹੀ ਇਹ ਵਧੀਆ ਬਣਿਆ ਹੈਗਾ। ਤੇ ਸਾਡੇ ਨਾਲ ਬਜ਼ੁਰਗ ਹੈਗੇ, ਦੱਸਦੇ ਆ ਢੱਕ ਬਹੁਤ ਹੁੰਦੇ ਸੀ ਪੁਰਾਣੇ ਸਾਡੇ ਸਮੇਂ ਵਿੱਚ। ਜਦੋਂ ਮੁਰੱਬੇਬੰਦੀ ਹੋਈ ਹੈ, ਢੱਕ ਸਾਰੇ ਕੱਢੇ ਗਏ, ਹੁਣ ਫੁੱਲ ਮਤਲਬ ਟਾਮੇਟਲ ਜਿੱਥੇ ਦਰਖਤ ਖੜੇ ਉੱਥੇ ਮਿਲਦੇ, ਹੁਣ ਫੁੱਲਾਂ ਦਾ ਸਮਾਂ ਖਤਮ ਹੋ ਗਿਆ। ਸਾਡੇ ਕੋਲ ਜਿਹੜੇ ਫੁੱਲ ਸੁਕਾਏ ਹੋਏ ਪਏ ਹੈਗੇ, ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੈਗਾ, ਇਹ ਅਵੇਲੇਬਲ ਹੈ, ਕਿਉਂਕਿ ਇਹਦੀ ਬਹੁਤ ਸਾਰੀ ਲੇਬਰ ਕੰਪੋਨੈਂਟ ਹੈਗਾ, ਬਹੁਤ ਸਾਰਾ ਉਹਨੂੰ ਇਕੱਠ- ਇਕੱਠਾ ਕਰਨਾ, ਸੁਕਾਉਣਾ ਬੜਾ ਮੁਸ਼ਕਲ ਕੰਮ ਹੈਗਾ। ਇਸ ਲਈ ਜੇ ਕਿਸੇ ਵੀਰ ਭਰਾ ਨੂੰ ਇਹ ਢੱਕ ਦੇ ਫੁੱਲ ਸੁੱਕੇ ਹੋਏ ਚਾਹੀਦੇ, ਸਾਡਾ ਸੰਪਰਕ ਕਰ, ਨੰਬਰ ਤੁਹਾਨੂੰ ਦੇ ਦਾਂਗੇ। ਤੇ ਬਹੁਤ ਹੀ ਜ਼ਬਰਦਸਤ ਇਹ ਮਤਲਬ ਕਹਿਣ ਦਾ ਆਪਦੀ ਬਾਡੀ ਲਈ ਠੰਡਕ ਅ, ਦਿੰਦਾ ਹੈਗਾ, ਯੂਰਿਨ ਇਨਫੈਕਸ਼ਨ ਨੂੰ ਠੀਕ ਕਰਦਾ ਹੈਗਾ। ਬਾਕੀ ਹੋਰ ਬਾਡੀ ਜਿਹੜੇ ਸਾਈਕਲ ਹੈਗੇ, ਮੈਂਸਟਰੂਅਲ ਸਾਈਕਲ ਲੇਡੀਜ਼ ਵਾਲਾ, ਉਹ ਸਾਰਾ ਹੋ ਗਿਆ, ਹੋਰ ਸਾਰੇ ਹਿਊਮਨ ਬੀਇੰਗ ਦੇ ਕੋਈ ਦਿੱਕਤ ਹੋਵੇ ਇਸ ਤਰ੍ਹਾਂ ਦੀ, ਉਹ ਸਾਰਾ ਜਿਹੜਾ ਠੀਕ ਕਰਦਾ ਹੈਗਾ। ਬਾਕੀ ਮੈਸੇਜ ਇਹੀ ਹੈ ਵੀ ਆਪਾਂ ਰਵਾਇਤੀ ਜਿਹੜੇ ਸਾਡੇ ਡਰਿੰਕਸ ਹੈਗੇ, ਇਹ ਢੱਕ ਵਰਗੇ, ਪਲਾਸ਼ ਵਰਗੇ, ਇਹਨਾਂ ਵੱਲ ਆਈਏ। ਬਾਕੀ ਕੋਲਡ ਡਰਿੰਕ ਆਪਾਂ ਛੱਡੀਏ ਜਿਹੜੇ ਦੂਜੇ ਵਾਲੇ ਹੈਗੇ ਆ, ਤੇ ਇਹਨਾਂ ਵੱਲ ਆਈਏ।